Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਗੁਰਦਾਸਪੁਰ 'ਚ ਇੱਕ ਮਨਦੀਪ ਸਿੰਘ ਨਾਂ ਦੇ ਨੌਜਵਾਨ ਦਾ ਮੋਟਰਸਾਈਕਲ ਚੋਰੀ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਨਦੀਪ ਸਿੰਘ ਨੇ ਦੱਸਿਆ ਕਿ ਉਹ ਮਹਿਜ ਦਸ ਮਿੰਟ ਵਾਸਤੇ ਆਪਣੇ ਇੱਕ ਦੋਸਤ ਦੇ ਘਰ ਪ੍ਰੇਮਨਗਰ ਬਾਬਾ ਸ਼੍ਰੀ ਮੋਤੀ ਮਹਿਰਾ ਗੁਰਦੁਆਰਾ ਸਾਹਿਬ ਵਾਲੀ ਗਲੀ ਵਿੱਚ ਗਿਆ ਸੀ। ਉਹਨਾਂ ਕਿਹਾ ਕਿ ਉਹਨਾਂ ਨੇ ਮੋਟਰਸਾਈਕਲ ਬਾਹਰ ਇੱਕ ਪਲਾਟ ਵਿੱਚ ਲਾਇਆ, ਜਿੱਥੇ ਹੋਰ ਵੀ ਗੱਡੀਆਂ ਲੱਗੀਆਂ ਹੋਈਆਂ ਸਨ, ਪਰ ਜਦੋਂ ਉਹ ਦਸ ਮਿੰਟ ਬਾਅਦ ਵਾਪਸ ਆਇਆ ਤਾਂ ਉੱਥੇ ਉਸ ਦਾ ਮੋਟਰਸਾਈਕਲ ਨਹੀਂ ਸੀ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਪਤਾ ਲੱਗਾ ਕਿ ਇੱਕ ਮਫਲਰ ਬੰਨ੍ਹ ਕੇ ਨੌਜਵਾਨ ਗਲੀ ਵਿੱਚ ਆਇਆ, ਜਿਸ ਵੱਲੋਂ ਇਹ ਮੋਟਰਸਾਈਕਲ ਚੋਰੀ ਕੀਤਾ ਗਿਆ। ਉਹਨਾਂ ਕਿਹਾ ਕਿ ਜਦੋਂ ਚੈੱਕ ਕੀਤਾ ਗਿਆ ਤਾਂ ਇਸ ਨੌਜਵਾਨ ਨੇ ਪੈਰਾਂ ਵਿੱਚ ਚੱਪਲ ਵੀ ਨਹੀਂ ਪਾਈ ਹੋਈ ਸੀ ਅਤੇ ਇਹ ਨੰਗੇ ਪੈਰੀਂ ਸੀ। ਉਧਰ ਮਨਦੀਪ ਸਿੰਘ ਨੇ ਦੱਸਿਆ ਕਿ ਉਸ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਸ ਵੱਲੋਂ ਬੇਨਤੀ ਕੀਤੀ ਗਈ ਕਿ ਉਸ ਦਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ। ਇਸ ਮੌਕੇ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਹੜੀ ਤੁਹਾਡੀ ਸਕਰੀਨ ਤੇ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਹੈ, ਮੈਂ ਸੰਤ ਨਗਰ ਦਾ ਰਹਿਣ ਵਾਲਾ ਤੇ ਮੇਰਾ ਫਰੈਂਡ ਹੈ, ਉਹਦੇ ਮੈਂ ਘਰ ਗਿਆ ਸੀਗਾ ਪ੍ਰੇਮ ਨਗਰ ਰੋਡ ਤੇ, ਜਿੱਥੇ ਸ਼੍ਰੀ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ, ਉਹ ਵਾਲੀ ਗਲੀ 'ਚ ਮੈਂ ਗਿਆ ਸੀਗਾ। ਉਹ ਤਕਰੀਬਨ ਕੋਈ ਪੌਣੇ ਕੁ ਤਿੰਨ ਵਜੇ ਦਾ ਟਾਈਮ ਹੋਣਾ। ਮੈਂ ਉਹਦੇ ਘਰ ਦੇ ਬਿਲਕੁਲ ਸਾਹਮਣੇ ਖਾਲੀ ਪਲਾਟ ਆ, ਉੱਥੇ ਮੈਂ ਬਾਈਕ ਲਾਈ ਤੇ ਮੈਂ ਕਿਹਾ ਪੰਦਰਾਂ ਮਿੰਟ 'ਚ ਮੈਂ ਆ ਜਾਣਾ, ਤੇ ਮੈਂ ਅੰਦਰ ਗਿਆ ਤੇ ਪੰਦਰਾਂ ਮਿੰਟ ਬਾਅਦ 'ਚੋਂ ਆਣ ਕੇ ਦੇਖਿਆ ਤੇ ਮੇਰੀ ਬਾਈਕ ਉੱਥੇ ਨਹੀਂ ਸੀ ਹੈਗੀ। ਤੇ ਉਹਨਾਂ ਦੇ ਘਰ ਲੱਗੇ ਸੀਗੇ ਸੀਸੀਟੀਵੀ ਕੈਮਰੇ। ਫਿਰ ਮੈਂ ਆਪਣੇ ਫਰੈਂਡ ਨੂੰ ਕਿਹਾ ਕਿ ਸੀਸੀਟੀਵੀ ਕੈਮਰੇ ਦੇਖਿਓ, ਚੈੱਕ ਕਰਿਓ। ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਉਹਦੇ ਵਿੱਚ ਇੱਕ ਮਫਲਰ ਬੰਨ੍ਹ ਕੇ ਬੰਦਾ ਆਇਆ ਗਲੀ ਦੇ ਵਿੱਚ। ਉਹਨੇ ਇੱਧਰ ਉੱਧਰ ਦੇਖਿਆ ਤੇ ਕਾਫੀ ਭੀੜ ਸੀਗੀ ਉੱਥੇ, ਮਤਲਬ ਕਿ ਅ, ਬੰਦੇ ਆ ਜਾ ਰਹੇ ਸੀ ਗਲੀ ਦੇ ਵਿੱਚ, ਮਗਰ ਫਿਰ ਵੀ ਉਹ ਬਾਈਕ ਤੇ ਬੈਠਾ, ਇੱਕ ਮਿੰਟ ਬੈਠਾ ਰਿਹਾ, ਚਾਬੀਆਂ ਲਾਉਂਦਾ ਰਿਹਾ। ਫਿਰ ਕੋਈ ਡੇਢ ਕੁ ਮਿੰਟ ਤੋਂ ਬਾਅਦ ਉਹਨੇ ਚਾਬੀ ਲਾ ਕੇ ਸਟਾਰਟ ਕਰਕੇ ਤੇ ਬਾਈਕ ਅ, ਲੈ ਕੇ ਚਲਾ ਗਿਆ। ਅ, ਮੇਰੀ ਸੀਗੀ ਪੈਸ਼ਨ ਪ੍ਰੋ ਸੀਗਾ, ਬਲੈਕ ਕਲਰ ਦਾ ਸੀਗਾ। ਹਾਂਜੀ, ਕੰਪਲੇਂਟ ਮੈਂ ਕਰਤੀ ਸੀਗੀ ਅ, police station, P B zero six P five seven seven eight.